ਅ, ਬਾਈ ਜੀ, ਤੁਸੀਂ ਦਾਅਵਾ ਕਰਦੇ ਹੋ ਕਿ ਜਿਹੜਾ ਮਰਜ਼ੀ ਨਸ਼ਾ ਹੋਵੇ, ਤੁਹਾਡੇ ਕੋਲ ਇੱਕ ਇਲਾਜ ਦਵਾਈ ਹੈ ਜਿਹਨਾਂ ਨਾਲ ਇਲਾਜ ਹੈ। ਕਿਹੜੀ ਦਵਾਈ ਹੈ?
ਸਰ, ਆਪਣੇ ਕੋਲ ਕੀ ਸਭ ਤੋਂ ਪਹਿਲਾਂ ਜਿਹੜੀ ਆਯੁਰਵੈਦਿਕ ਮੈਡੀਸਨ ਆ ਜੀ, ਕੈਪਸੂਲ ਫਾਰਮ ਦੇ ਵਿੱਚ ਆਪਣੇ ਕੋਲ ਦਵਾਈ ਆ। ਨਸ਼ਾ ਕਿਸੇ ਵੀ ਤਰ੍ਹਾਂ ਦਾ ਕੋਈ ਬੰਦਾ ਕਰਦਾ, ਸਭ ਤੋਂ ਪਹਿਲਾ ਨੰਬਰ ਆ ਬੰਦੇ ਦਾ ਮਨ। ਅਗਰ ਅੱਜ ਦੇ ਟਾਈਮ ਆਪਾਂ ਚਾਹੀਏ ਕੋਈ ਬੰਦਾ ਨਸ਼ਾ ਛੱਡਣਾ ਚਾਹੁੰਦਾ, ਅਗਰ ਉਹ ਆਪਦਾ ਮਨ ਬਣਾਵੇ ਤਾਂ ਛੱਡ ਸਕਦਾ। ਪਰ ਪ੍ਰੋਬਲਮ ਕੀ ਆਉਂਦੀ ਆ, ਬਹੁਤ ਲੋਕ ਕਹਿੰਦੇ ਜੀ ਅਸੀਂ ਨਸ਼ਾ ਛੱਡ ਦਿੰਦੇ ਆ ਤਾਂ ਸਾਡੀ ਲੱਤਾਂ 'ਚ ਦਰਦ ਹੋ ਰਿਹਾ, ਅੱਖ ਨੱਕ 'ਚ ਪਾਣੀ ਆ ਰਿਹਾ, ਸਾਡੇ ਪੇਟ ਖਰਾਬ ਹੋ ਜਾਂਦਾ ਵਾ, ਨੀਂਦ ਨਹੀਂ ਆਉਂਦੀ, ਇਹ ਪ੍ਰੋਬਲਮਸ ਆਉਂਦੀਆਂ ਨੇ। ਵੀ ਉਹ ਬੰਦੇ ਨੂੰ ਜਿਹੜੀ ਪ੍ਰੋਬਲਮਸ ਆਉਂਦੀ ਜਿਹਨੂੰ ਤੋੜ ਕਹਿੰਦੇ ਆ, ਬਹੁਤ ਬੰਦੇ ਤੋੜ ਕਹਿੰਦੇ ਆ ਵੀ ਬਾਡੀ ਪੇਨ ਹੋ ਰਹੀ ਆ ਜੀ, ਤੋੜ ਲੱਗ ਰਹੀ ਆ। ਸਾਡਾ ਜਿਹੜਾ ਪ੍ਰੋਡਕਟ ਆ ਉਹ ਤੋੜ ਦੇ ਉੱਤੇ ਕੰਮ ਕਰਦਾ ਜੀ। ਨਸ਼ਾ ਬੰਦੇ ਦਾ ਮਨ ਆ ਜਿਹੜਾ ਉਹ ਛਡਾਊਗਾ। ਅਗਰ ਦੇਖੋ ਅੱਜ ਆਪਾਂ ਕਹਿੰਦੇ ਵੀ ਇੱਕ ਦਵਾਈ ਆ ਕੋਈ ਜਾਦੂ ਨਹੀਂ ਕਰ ਸਕਦੀ ਹੈਗੀ, ਵੀ ਅੱਜ ਇੱਕ ਬੰਦੇ ਨੂੰ ਦਵਾਈ ਦਿੱਤੀ ਉਹ ਬੰਦਾ ਨਸ਼ਾ ਛੱਡ, ਉਹਦਾ ਅਗਰ ਮਨ ਹੀ ਨਹੀਂਗਾ ਤਾਂ ਉਹ ਨਹੀਂ ਛੱਡ ਸਕਦਾ ਹੈਗਾ।
ਪਰ ਬਹੁਤ ਸਾਰੇ ਲੋਕ ਨੇ ਜਿਹੜੇ ਐਲੋਪੈਥਿਕ ਵੀ ਆਯੁਰਵੈਦਿਕ ਤਰੀਕੇ ਨਾਲ ਵੀ ਸ਼ਰਤੀਆ ਇਲਾਜ ਦਾ ਦਾਅਵਾ ਕਰਦੇ ਨੇ, ਉਹਦੇ 'ਚ ਕਿੰਨੀ ਕੁ ਸੱਚਾਈ ਹੁੰਦੀ ਹੈ?
ਸਰ ਦੇਖੋ, ਮੈਂ ਜਿਹੜੀ ਚੀਜ਼ ਕਹਿਣਾ ਵੀ ਦੇਖੋ ਇਲਾਜ ਦੇ ਵਿੱਚ ਜਿਹੜਾ ਦਾਅਵਾ ਕਰਦੇ ਆ ਤਾਂ ਹਰੇਕ ਬੰਦਾ ਇੱਕ ਸੌ ਇੱਕ ਪਰਸੈਂਟ ਦਿੰਦਾ ਆਪਣੇ ਵੱਲੋਂ, ਕੋਈ ਬੰਦਾ ਕਦੇ ਗਲਤ ਨਹੀਂ ਹੁੰਦਾ ਹੈਗਾ। ਡਿਪੈਂਡ ਕਰਦਾ ਵੀ ਕਿਹੜੇ ਬੰਦੇ ਨੂੰ ਕਿਹੜੀ ਚੀਜ਼ ਸ਼ੂਟ ਕਰਦੀ ਆ। ਬਿਨਾਂ ਕਿਸੇ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ ਇਸ ਵਿਧੀ ਦੇ ਨਾਲ ਘਰ ਬੈਠ ਕੇ ਬੰਦਾ ਬੜੀ ਆਸਾਨੀ ਨਾਲ ਨਸ਼ਾ ਛੱਡ ਸਕਦਾ ਵਾ। ਜਿਹੜਾ ਸਾਡਾ ਪ੍ਰੋਡਕਟ ਆ, ਅਸੀਂ ਉਹਦੇ ਵਿੱਚ ਇਹ ਚੀਜ਼ ਦਾ ਦਾਅਵਾ ਕਰਦੇ ਵੀ ਤੋੜ ਦੀ ਗਰੰਟੀ ਆ ਸਾਡੀ। ਪਹਿਲੇ ਦਿਨ ਤੋਂ ਕਿਸੇ ਤਰ੍ਹਾਂ ਦੀ ਤੋੜ ਨਹੀਂ ਲੱਗੂਗੀ, ਅੱਖ ਨੱਕ 'ਚ ਪਾਣੀ ਨਹੀਂ ਪਊਗਾ, ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ। ਉਹ ਪੰਤਾਲੀ ਤੋਂ ਸੱਠ ਦਿਨਾਂ ਦਾ ਕੋਰਸ ਆ। ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਹੁੰਦੀ ਆ ਬੰਦੇ ਨੂੰ ਤੋੜ ਨਾ ਲੱਗੇ, ਦੂਜਾ ਕਹਿੰਦਾ ਜੀ ਅੱਜ ਅਸੀਂ ਨਸ਼ਾ ਛੱਡ ਦਈਏ, ਕੱਲ੍ਹ ਤੁਹਾਡੀ ਦਵਾਈ ਤੇ ਨਾ ਪੱਕੇ ਲੱਗ ਜਾਈਏ। ਤਾਂ ਆਪਣੀ ਦਵਾਈ ਦਾ ਸਿਰਫ ਪੰਤਾਲੀ ਤੋਂ ਸੱਠ ਦਿਨਾਂ ਦਾ ਕੋਰਸ ਆ, ਉਹ ਹਰ ਪੰਜ ਦਿਨਾਂ ਬਾਅਦ ਦਵਾਈ ਘਟਦੀ ਘਟਦੀ ਆਪਣੀ ਲਾਸਟ ਤੇ ਆ ਕੇ ਬਿਲਕੁਲ ਹੀ ਬੰਦ ਹੋ ਜਾਂਦੀ ਹੈ ਜੀ।
ਜਿਵੇਂ ਬਹੁਤ ਸਾਰੇ ਨੌਜਵਾਨ ਚਿੱਟਾ ਟੀਕਾ ਲਾਉਣ ਲੱਗ ਜਾਂਦੇ ਨੇ, ਉਹ ਕਹਿੰਦੇ ਕਿ ਜਿਹੜਾ ਚਿੱਟਾ ਪੀਣ ਲੱਗ ਗਿਆ ਜਾਂ ਟੀਕੇ ਵਾਲੀ ਪੋਜੀਸ਼ਨ ਦੇ ਵਿੱਚ ਆ ਗਿਆ, ਉਹਦਾ ਤਾਂ ਇਲਾਜ ਹੀ ਨਹੀਂ ਹੈਗਾ।
ਆ ਤੁਸੀਂ ਇਕੱਲੀ ਚਿੱਟੇ ਦੀ ਗੱਲ ਕਰਦੇ ਹੋ, ਐਸੇ ਬੰਦੇ ਨੇ ਜਿਹੜੇ ਕਹਿੰਦੇ ਜੀ ਅਸੀਂ ਦੋ ਦੋ ਗ੍ਰਾਮੀ ਚਿੱਟਾ ਵੀ ਲਾਉਂਦੇ ਹਾਂ ਅਤੇ ਸਾਨੂੰ ਪ੍ਰੈਗਾ ਕੈਪਸੂਲ ਮਿਲ ਗਏ, ਕੈਪਸੂਲ ਵੀ ਲੈ ਲੈਂਦੇ ਹਾਂ, ਗੋਲੀਆਂ ਵੀ ਲੈ ਲੈਂਦੇ ਹਾਂ, ਜਿਹੜਾ ਚੀਜ਼ ਮਿਲ ਗਈ ਲੈ ਲਿਆ, ਸਭ ਕੁਛ ਖਤਮ ਆ। ਮਤਲਬ ਉਹਨਾਂ ਨੇ ਕੀ ਆ, ਨਸ਼ਾ ਜਿਹੜਾ ਉਹਨਾਂ ਦੇ ਸਰੀਰ 'ਤੇ ਕੰਮ ਹੀ ਨਹੀਂ ਕਰਦਾ, ਮਨ ਨੂੰ ਹੋ ਗਿਆ ਉਹਨਾਂ ਦੇ ਮੈਂਟਲੀ ਤੌਰ 'ਤੇ ਹੋ ਗਿਆ ਵੀ ਅਸੀਂ ਆਹ ਲੈ ਲਿਆ, ਪਰ ਉਹਨੇ ਬਾਡੀ 'ਤੇ ਕੋਈ ਇਫੈਕਟ ਨਹੀਂ ਕਰਦਾ। ਅੱਜ ਮਲਟੀਪਲ ਨਸ਼ੇ ਯੂਜ਼ ਕਰ ਰਹੇ ਨੇ ਲੋਕ, ਪਰ ਉਹ ਬੰਦੇ ਵੀ ਸਾਡੇ ਕੋਲੋਂ ਛੱਡ ਚੁੱਕੇ ਨੇ। ਜਿਹੜਾ ਚਿੱਟੇ ਵਾਲਾ ਬੰਦਾ, ਉਹਦੇ 'ਚ ਸਭ ਤੋਂ ਵੱਡਾ ਰੋਲ ਹੈਗਾ ਸੰਗਤ ਦਾ। ਜਦੋਂ ਤੱਕ ਉਹ ਸੰਗਤ ਨਹੀਂ ਛੱਡ ਪਾਉਂਦਾ, ਉਦੋਂ ਤੱਕ ਬੰਦਾ ਨਸ਼ਾ ਨਹੀਂ ਛੱਡ ਪਾਉਂਦਾ ਵਾ। ਮਨ ਬਣਿਆ ਹੋਇਆ ਤਾਂ ਬੰਦਾ ਚਿੱਟੇ ਵਾਲਾ ਵੀ ਪਹਿਲੇ ਦਿਨ ਤੋਂ ਛੱਡ ਰਿਹਾ, ਜੇ ਤੋੜ ਨਹੀਂ ਲੱਗਦੀ ਪਹਿਲੇ ਦਿਨ ਤੋਂ ਛੱਡ ਦਿੰਦਾ ਵਾ। ਡਿਪੈਂਡ ਕਰਦਾ ਵੀ ਬੰਦਾ ਖੁਦ ਛੱਡਣਾ ਚਾਹੁੰਦਾ। ਅੱਜ ਦੇ ਟਾਈਮ ਨੱਬੇ ਪਰਸੈਂਟ ਪਰਸਨ ਇੱਦਾਂ ਦੇ ਕਹਿੰਦੇ ਜੀ ਅਸੀਂ ਗਲਤ ਵਜ੍ਹਾ ਗਲਤ ਸੰਗਤ ਕਰਕੇ ਨਸ਼ੇ ਦੀ ਦਲਦਲ 'ਚ ਫਸ ਗਏ, ਸਾਨੂੰ ਕੱਢੋ। ਉਹਦੀ ਜਗ੍ਹਾ 'ਤੇ ਬਹੁਤ ਬੰਦੇ ਨੇ, ਕਈ ਬੰਦੇ ਸੈਂਟਰਾਂ 'ਚ ਵੀ ਜਾ ਚੁੱਕੇ ਆ, ਕਈ ਬੰਦੇ ਨੇ ਐਲੋਪੈਥੀ ਟਰੀਟਮੈਂਟ ਵੀ ਲਿਆ, ਉਹ ਕਹਿੰਦੇ ਵੀ ਅਸੀਂ ਨਸ਼ਾ ਤਾਂ ਛੱਡਤਾ, ਠੀਕ ਰਹੇ, ਮਹੀਨਾ ਦਵਾਈ ਖਾਧੀ, ਮਹੀਨਾ ਠੀਕ ਰਹੇ, ਪਰ ਅਸੀਂ ਦੁਬਾਰਾ ਫੇਰ ਲੱਗ ਗਏ, ਜਾਂ ਅਸੀਂ ਉਹ ਦਵਾਈ ਉਹ ਪੱਕੀ ਖਾਈ ਜਾ ਰਹੇ ਹਾਂ। ਪਰ ਆਪਣੀ ਆਯੁਰਵੇਦ ਦਵਾਈ ਦੇ ਵਿੱਚ ਕੀ ਹੋਊਗਾ, ਨਾ ਤਾਂ ਉਹ ਦੁਬਾਰਾ ਲੱਗੇ, ਠੀਕ ਆ, ਨਾ ਉਹ ਵਾਰ-ਵਾਰ ਉਹ ਚੀਜ਼ ਨੂੰ ਯੂਜ਼ ਕਰੇਗਾ ਆਪਣੇ ਪ੍ਰੋਡਕਟ ਨੂੰ।
ਬਾਕੀ ਦੇਖੋ, ਇੱਕ ਵਾਰੀ ਬੰਦੇ ਨੂੰ ਸਹੀ ਕਰਨਾ, ਅਸੀਂ ਇੱਕ ਵਾਰੀ ਬੰਦੇ ਨੂੰ ਸਹੀ ਕਰ ਦਾਂਗੇ, ਉਹ ਤੋਂ ਬਾਅਦ ਚਾਹੇ ਉਹ ਡੋਪ ਟੈਸਟ ਤੱਕ ਕਰਵਾ ਲਵੇ, ਬਾਡੀ ਪ੍ਰੋਪਰ ਨਹੀਂ ਹੋਗੀ, ਨਸ਼ਾ ਮੁਕਤ ਹੋਏਗੀ। ਪਰ ਬੰਦਾ ਫੇਰ ਜਾ ਕੇ ਕਿਸੇ ਜਿੱਦ 'ਚ ਕਰਦਾ ਜਾਂ ਸੰਗਤ 'ਚ ਜਾ ਕੇ ਕਰਦਾ, ਉਹਨੂੰ ਕੋਈ ਦਵਾਈ ਜਾਂ ਕੋਈ ਬੰਦਾ ਨਹੀਂ ਰੋਕ ਸਕਦਾ। ਤਾਂ ਸਾਡੇ ਕੋਲ ਬਹੁਤ ਐਸੇ ਲੋਕ ਨੇ ਜਿਹੜੇ ਨਸ਼ਾ ਛੱਡ ਚੁੱਕੇ ਨੇ, ਪਰ ਹੁਣ ਅਗਲਾ ਕਹਿੰਦਾ ਅਸੀਂ ਯਕੀਨ ਕਿਵੇਂ ਦਵਾ ਦਈਏ? ਯਕੀਨ ਅਸੀਂ ਕਹਿੰਦੇ ਵੀ ਤੁਸੀਂ ਸਾਡੇ ਕੋਲ ਆਓ, ਦਵਾਈ ਖਾਓ, ਜੇ ਤੁਹਾਨੂੰ ਤੋੜ ਲੱਗਦੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਈ, ਤੁਸੀਂ ਮਨੀ ਬੈਕ ਗਰੰਟੀ ਤੱਕ ਆ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਪੰਜਾਬ ਪ੍ਰਾਈਮ ਟੀਵੀ ਵੇਖ ਰਹੇ ਹੋ। ਪੰਜਾਬ ਦੀ ਜਵਾਨੀ ਕਦੇ ਪੂਰੀ ਦੁਨੀਆ ਦੇ ਵਿੱਚ ਜਾਣੀ ਜਾਂਦੀ ਸੀ, ਪਰ ਅੱਜ ਜਿਹੜਾ ਪੰਜਾਬ ਦੇ ਅੰਦਰ ਨਸ਼ੇ ਦਾ ਛੇਵਾਂ ਦਰਿਆ ਵਗਦਾ, ਉੱਥੋਂ ਜਿਹੜੇ ਪੰਜਾਬ ਦੇ ਚਿੰਤਤ ਲੋਕ ਨੇ ਉਹ ਕਾਫੀ ਚਿੰਤਾ ਦੇ ਵਿੱਚ ਹੈ, ਕਿਉਂਕਿ ਜਿਹੜੀ ਪੰਜਾਬ ਦੀ ਜਵਾਨੀ ਹੈ ਜਾਂ ਤਾਂ ਵਿਦੇਸ਼ ਵੱਲ ਜਾ ਰਹੀ ਹੈ ਜਾਂ ਨਸ਼ਿਆਂ ਦੇ ਵੱਲ ਵੱਧ ਰਹੀ ਹੈ। ਪਰ ਇਹਦਾ ਆਯੁਰਵੈਦਿਕ ਤਰੀਕੇ ਦੇ ਨਾਲ ਇਲਾਜ ਵੀ ਆ ਬਹੁਤ ਸਾਰਾ, ਐਲੋਪੈਥਿਕ ਤਰੀਕੇ ਦੇ ਨਾਲ ਇਲਾਜ ਦੀਆਂ ਗੱਲਾਂ ਵੀ ਕਰਦੇ ਆ। ਜਿਹੜੀਆਂ ਸਾਡੀਆਂ ਸਰਕਾਰਾਂ ਨੇ ਉਹ ਵੀ ਦਾਅਵਾ ਕਰਦੀਆਂ ਨੇ ਕਿ ਜਿਹੜੇ ਸਾਡੇ ਨੌਜਵਾਨ ਬੱਚੇ ਜਾਂ ਆਮ ਲੋਕ ਨਸ਼ੇ ਦੇ ਆਦੀ ਹੋ ਗਏ, ਉਹਨਾਂ ਨੂੰ ਸਰਕਾਰ ਆ ਜਿਹੜਾ ਇਸ ਦਲਦਲ ਚੋਂ ਕੱਢਣ ਦੇ ਲਈ ਉਹਨਾਂ ਦਾ ਇਲਾਜ ਕਰਾਏਗੀ। ਸਾਡੇ ਨਾਲ ਇਸ ਮੁੱਦੇ ਤੇ ਗੱਲਬਾਤ ਕਰਨ ਲਈ K Star Shine Ayurveda ਤੋਂ ਕ੍ਰਿਸ਼ਨ ਸਿੰਘ ਨੇ, ਜਿਹੜੇ ਦਾਅਵਾ ਕਰਦੇ ਨੇ ਕਿ ਜਿੰਨਾ ਵੀ ਕੋਈ ਨਸ਼ੇ ਦਾ ਆਦੀ ਹੋਵੇ, ਭਾਵੇਂ ਚਿੱਟੇ ਦਾ ਹੋਵੇ, ਸ਼ਰਾਬ ਦਾ ਹੋਵੇ, ਭੁੱਕੀ ਦਾ, ਫੀਮ ਦਾ ਹੋਵੇ, ਇਹਨਾਂ ਕੋਲ ਇੱਕ ਆਯੁਰਵੈਦਿਕ ਤਰੀਕੇ ਨਾਲ ਦਵਾਈ ਹੈ ਜਿਹਦੇ ਨਾਲ ਇਹਨਾਂ ਦਾ ਇਲਾਜ ਕੀਤਾ ਜਾ ਸਕਦਾ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ, ਅਤੇ ਸਾਰੇ ਦਰਸ਼ਕਾਂ ਦਾ ਵੀ ਸਵਾਗਤ ਹੈ।
ਬਾਈ ਜੀ, ਤੁਸੀਂ ਦਾਅਵਾ ਕਰਦੇ ਹੋ ਕਿ ਜਿਹੜਾ ਮਰਜ਼ੀ ਨਸ਼ਾ ਹੋਵੇ ਤੁਹਾਡੇ ਕੋਲ ਇੱਕ ਇਲਾਜ ਦਵਾਈ ਹੈ ਜਿਹਦੇ ਨਾਲ ਇਲਾਜ ਹੈ, ਕਿਹੜੀ ਦਵਾਈ ਹੈ?
ਸਰ ਆਪਣੇ ਕੋਲ ਕੀ, ਸਭ ਤੋਂ ਪਹਿਲਾਂ ਜਿਹੜੀ ਆਯੁਰਵੈਦਿਕ ਮੈਡੀਸਨ ਆ ਜੀ, ਕੈਪਸੂਲ ਫਾਰਮ ਦੇ ਵਿੱਚ ਆਪਣੇ ਕੋਲ ਦਵਾਈ ਆ। ਨਸ਼ਾ ਕਿਸੇ ਵੀ ਤਰ੍ਹਾਂ ਦਾ ਕੋਈ ਬੰਦਾ ਕਰਦਾ, ਸਭ ਤੋਂ ਪਹਿਲਾ ਨੰਬਰ ਆ ਬੰਦੇ ਦਾ ਮਨ। ਅਗਰ ਅੱਜ ਦੇ ਟਾਈਮ ਆਪਾਂ ਚਾਹੀਏ ਕੋਈ ਬੰਦਾ ਨਸ਼ਾ ਛੱਡਣਾ ਚਾਹੁੰਦਾ, ਅਗਰ ਉਹ ਆਪਦਾ ਮਨ ਬਣਾਵੇ ਤਾਂ ਛੱਡ ਸਕਦਾ। ਪਰ ਪ੍ਰੋਬਲਮ ਕੀ ਆਉਂਦੀ ਆ, ਬਹੁਤ ਲੋਕ ਕਹਿੰਦੇ ਜੀ ਅਸੀਂ ਨਸ਼ਾ ਛੱਡ ਦਿੰਦੇ ਹਾਂ ਤਾਂ ਸਾਡੀ ਲੱਤਾਂ 'ਚ ਦਰਦ ਹੋ ਰਿਹਾ, ਅੱਖ ਨੱਕ 'ਚ ਪਾਣੀ ਆ ਰਿਹਾ, ਸਾਡੇ ਪੇਟ ਖਰਾਬ ਹੋ ਜਾਂਦਾ ਵਾ, ਨੀਂਦ ਨਹੀਂ ਆਉਂਦੀ, ਇਹ ਪ੍ਰੋਬਲਮਸ ਆਉਂਦੀਆਂ ਨੇ। ਸਾਡਾ ਮੇਨ ਜਿਹੜਾ ਪਰਪਸ ਕੀ ਆ ਵੀ ਉਹ ਬੰਦੇ ਨੂੰ ਜਿਹੜੀ ਪ੍ਰੋਬਲਮਸ ਆਉਂਦੀ ਜਿਹਨੂੰ ਤੋੜ ਕਹਿੰਦੇ ਆ, ਬਹੁਤ ਬੰਦੇ ਤੋੜ ਕਹਿੰਦੇ ਆ ਵੀ ਬਾਡੀ ਪੇਨ ਹੋ ਰਹੀ ਆ ਜੀ, ਤੋੜ ਲੱਗ ਰਹੀ ਆ। ਸਾਡਾ ਜਿਹੜਾ ਪ੍ਰੋਡਕਟ ਆ ਉਹ ਤੋੜ ਦੇ ਉੱਤੇ ਕੰਮ ਕਰਦਾ ਜੀ। ਨਸ਼ਾ ਬੰਦੇ ਦਾ ਮਨ ਆ ਜਿਹੜਾ ਉਹ ਛਡਾਊਗਾ। ਅਗਰ ਦੇਖੋ ਅੱਜ ਆਪਾਂ ਕਹਿੰਦੇ ਵੀ ਇੱਕ ਦਵਾਈ ਆ ਕੋਈ ਜਾਦੂ ਨਹੀਂ ਕਰ ਸਕਦੀ ਹੈਗੀ ਵੀ ਅੱਜ ਇੱਕ ਬੰਦੇ ਨੂੰ ਦਵਾਈ ਦਿੱਤੀ ਉਹ ਬੰਦਾ ਨਸ਼ਾ ਛੱਡ, ਉਹਦਾ ਅਗਰ ਮਨ ਹੀ ਨਹੀਂ ਗਾ ਤਾਂ ਉਹ ਨਹੀਂ ਛੱਡ ਸਕਦਾ ਹੈਗਾ।
ਪਰ ਬਹੁਤ ਸਾਰੇ ਲੋਕ ਨੇ ਜਿਹੜੇ ਐਲੋਪੈਥਿਕ ਵੀ ਆਯੁਰਵੈਦਿਕ ਤਰੀਕੇ ਨਾਲ ਵੀ ਸ਼ਰਤੀਆ ਇਲਾਜ ਦਾ ਦਾਅਵਾ ਕਰਦੇ ਨੇ, ਉਹਦੇ 'ਚ ਕਿੰਨੀ ਕੁ ਸੱਚਾਈ ਹੁੰਦੀ ਹੈ?
ਸਰ ਦੇਖੋ, ਮੈਂ ਜਿਹੜੀ ਚੀਜ਼ ਕਹਿਣਾ ਵੀ ਦੇਖੋ ਇਲਾਜ ਦੇ ਵਿੱਚ ਜਿਹੜਾ ਦਾਅਵਾ ਕਰਦੇ ਆ ਤਾਂ ਹਰੇਕ ਬੰਦਾ ਹੰਡਰਡ ਐਂਡ ਵਨ ਪਰਸੈਂਟ ਦਿੰਦਾ ਆਪਣੇ ਵੱਲੋਂ, ਕੋਈ ਬੰਦਾ ਕਦੇ ਗਲਤ ਨਹੀਂ ਹੁੰਦਾ ਹੈਗਾ। ਡਿਪੈਂਡ ਕਰਦਾ ਵੀ ਕਿਹੜੇ ਬੰਦੇ ਨੂੰ ਕਿਹੜੀ ਚੀਜ਼ ਸ਼ੂਟ ਕਰਦੀ ਆ। ਆਯੁਰਵੇਦ ਇੱਕ ਐਸੀ ਚੀਜ਼ ਹੈ, ਇੱਕ ਐਸੀ ਪੈਥੀ ਆ ਜਿਹਦਾ ਕੋਈ ਨੁਕਸਾਨ ਨਹੀਂ ਗਾ, ਕੋਈ ਸਾਈਡ ਇਫੈਕਟ ਨਹੀਂ ਗਾ। ਬਿਨਾਂ ਕਿਸੇ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ ਇਸ ਵਿਧੀ ਦੇ ਨਾਲ ਘਰ ਬੈਠ ਕੇ ਬੰਦਾ ਬੜੀ ਆਸਾਨੀ ਨਾਲ ਨਸ਼ਾ ਛੱਡ ਸਕਦਾ ਵਾ। ਜਿਹੜਾ ਸਾਡਾ ਪ੍ਰੋਡਕਟ ਆ ਅਸੀਂ ਉਹਦੇ ਵਿੱਚ ਇਹ ਚੀਜ਼ ਦਾ ਦਾਅਵਾ ਕਰਦੇ ਵੀ ਤੋੜ ਦੀ ਗਰੰਟੀ ਆ ਸਾਡੀ। ਪਹਿਲੇ ਦਿਨ ਤੋਂ ਕਿਸੇ ਤਰ੍ਹਾਂ ਦੀ ਤੋੜ ਨਹੀਂ ਲੱਗੂਗੀ, ਅੱਖ ਨੱਕ 'ਚ ਪਾਣੀ ਨਹੀਂ ਪਊਗਾ, ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ। ਉਹ ਪੰਤਾਲੀ ਤੋਂ ਸੱਠ ਦਿਨਾਂ ਦਾ ਕੋਰਸ ਆ। ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਹੁੰਦੀ ਆ ਬੰਦੇ ਨੂੰ ਤੋੜ ਨਾ ਲੱਗੇ, ਦੂਜਾ ਕਹਿੰਦਾ ਜੀ ਅੱਜ ਅਸੀਂ ਨਸ਼ਾ ਛੱਡ ਦਈਏ, ਕੱਲ੍ਹ ਤੁਹਾਡੀ ਦਵਾਈ 'ਤੇ ਨਾ ਪੱਕੇ ਲੱਗ ਜਾਈਏ।
ਤਾਂ ਆਪਣੀ ਦਵਾਈ ਦਾ ਸਿਰਫ ਪੰਤਾਲੀ ਤੋਂ ਸੱਠ ਦਿਨਾਂ ਦਾ ਕੋਰਸ ਆ, ਉਹ ਹਰ ਪੰਜ ਦਿਨਾਂ ਬਾਅਦ ਦਵਾਈ ਘਟਦੀ ਘਟਦੀ ਆਪਣੀ ਲਾਸਟ 'ਤੇ ਆ ਕੇ ਬਿਲਕੁਲ ਹੀ ਬੰਦ ਹੋ ਜਾਂਦੀ ਹੈ ਜੀ।
ਜਿਵੇਂ ਬਹੁਤ ਸਾਰੇ ਨੌਜਵਾਨ ਚਿੱਟਾ ਟੀਕਾ ਲਾਉਣ ਲੱਗ ਜਾਂਦੇ ਨੇ, ਉਹ ਕਹਿੰਦੇ ਕਿ ਜਿਹੜਾ ਚਿੱਟਾ ਪੀਣ ਲੱਗ ਗਿਆ ਜਾਂ ਟੀਕੇ ਵਾਲੀ ਪੋਜੀਸ਼ਨ ਦੇ ਵਿੱਚ ਆ ਗਿਆ, ਉਹਦਾ ਤਾਂ ਇਲਾਜ ਹੀ ਨਹੀਂ ਹੈਗਾ।
ਸਰ, ਇੱਦਾਂ ਦਾ ਕੁਛ ਨਹੀਂ ਗਾ। ਸਾਡੇ ਕੋਲ ਐਸੇ ਪਰਸਨ ਨੇ ਜਿਹੜੇ ਕਿ ਇੱਕ ਦਿਨ ਦੇ ਵਿੱਚ ਦਸ ਦਸ ਹਜ਼ਾਰ ਰੁਪਏ ਦੇ ਇੰਜੈਕਸ਼ਨ ਲਗਾਉਂਦੇ ਆ, ਉਹ ਬੰਦੇ ਵੀ ਨਸ਼ਾ ਛੱਡ ਗਏ। ਪਰ ਅੱਜ ਦਾ ਜੋ ਸਿਸਟਮ ਚੱਲ ਰਿਹਾ, ਜੋ ਸਾਡੇ ਕੋਲ ਆ ਰਿਹਾ ਸਭ ਤੋਂ ਜ਼ਿਆਦਾ ਆ, ਤੁਸੀਂ ਇਕੱਲੀ ਚਿੱਟੇ ਦੀ ਗੱਲ ਕਰਦੇ ਹੋ, ਐਸੇ ਬੰਦੇ ਨੇ ਜਿਹੜੇ ਕਹਿੰਦੇ ਜੀ ਅਸੀਂ ਦੋ ਦੋ ਗ੍ਰਾਮੀ ਚਿੱਟਾ ਵੀ ਲਾਉਂਦੇ ਹਾਂ ਅਤੇ ਸਾਨੂੰ ਪ੍ਰੈਗਾ ਕੈਪਸੂਲ ਮਿਲ ਗਏ, ਕੈਪਸੂਲ ਵੀ ਲੈ ਲੈਂਦੇ ਹਾਂ, ਗੋਲੀਆਂ ਵੀ ਲੈ ਲੈਂਦੇ ਹਾਂ, ਜਿਹੜਾ ਚੀਜ਼ ਮਿਲ ਗਈ ਲੈ ਲਿਆ, ਸਭ ਕੁਛ ਖਤਮ ਆ। ਮਤਲਬ ਉਹਨਾਂ ਨੇ ਕੀ ਆ, ਨਸ਼ਾ ਜਿਹੜਾ ਉਹਨਾਂ ਦੇ ਸਰੀਰ 'ਤੇ ਕੰਮ ਹੀ ਨਹੀਂ ਕਰਦਾ, ਮਨ ਨੂੰ ਹੋ ਗਿਆ, ਉਹਨਾਂ ਦੇ ਮੈਂਟਲੀ ਤੌਰ 'ਤੇ ਹੋ ਗਿਆ ਵੀ ਅਸੀਂ ਆਹ ਲੈ ਲਿਆ, ਪਰ ਉਹਨੇ ਬਾਡੀ 'ਤੇ ਕੋਈ ਇਫੈਕਟ ਨਹੀਂ ਕਰਦਾ। ਅੱਜ ਮਲਟੀਪਲ ਨਸ਼ੇ ਯੂਜ਼ ਕਰ ਰਹੇ ਨੇ ਲੋਕ, ਪਰ ਉਹ ਬੰਦੇ ਵੀ ਸਾਡੇ ਕੋਲੋਂ ਛੱਡ ਚੁੱਕੇ ਨੇ ਜੀ ਬਿਲਕੁਲ।
ਜਿਵੇਂ ਜਲਦੀ ਇਲਾਜ ਕਿਹਦਾ ਹੋ ਜਾਂਦਾ, ਭੁੱਕੀ ਦਾ, ਅਫੀਮ ਦਾ ਜਾਂ ਚਿੱਟੇ ਦਾ?
ਸਰ ਦੇਖੋ, ਇਲਾਜ ਜਿਹੜਾ ਕੀ ਆ, ਹੁਣ ਜਿਵੇਂ ਭੁੱਕੀ ਅਫੀਮ ਵਾਲੇ ਨੇ ਉਹ ਬਹੁਤ ਜਲਦੀ ਛੱਡ ਦਿੰਦੇ ਆ। ਹੁਣ ਜਿਹੜਾ ਚਿੱਟੇ ਵਾਲਾ ਬੰਦਾ, ਉਹਦੇ 'ਚ ਸਭ ਤੋਂ ਵੱਡਾ ਰੋਲ ਹੈਗਾ ਸੰਗਤ ਦਾ। ਜਦੋਂ ਤੱਕ ਉਹ ਸੰਗਤ ਨਹੀਂ ਛੱਡ ਪਾਉਂਦਾ, ਉਦੋਂ ਤੱਕ ਬੰਦਾ ਨਸ਼ਾ ਨਹੀਂ ਛੱਡ ਪਾਉਂਦਾ ਵਾ। ਜੇ ਮਨ ਬਣਿਆ ਹੋਇਆ ਤਾਂ ਬੰਦਾ ਚਿੱਟੇ ਵਾਲਾ ਵੀ ਪਹਿਲੇ ਦਿਨ ਤੋਂ ਛੱਡ ਰਿਹਾ, ਜੇ ਤੋੜ ਨਹੀਂ ਲੱਗਦੀ ਪਹਿਲੇ ਦਿਨ ਤੋਂ ਛੱਡ ਦਿੰਦਾ ਵਾ। ਡਿਪੈਂਡ ਕਰਦਾ ਵੀ ਬੰਦਾ ਖੁਦ ਛੱਡਣਾ ਚਾਹੁੰਦਾ। ਅੱਜ ਦੇ ਟਾਈਮ ਨੱਬੇ ਪਰਸੈਂਟ ਪਰਸਨ ਇੱਦਾਂ ਦੇ ਕਹਿੰਦੇ ਜੀ ਅਸੀਂ ਗਲਤ ਵਜ੍ਹਾ, ਗਲਤ ਸੰਗਤ ਕਰਕੇ ਨਸ਼ੇ ਦੀ ਦਲਦਲ 'ਚ ਫਸ ਗਏ, ਸਾਨੂੰ ਕੱਢੋ। ਉਹਦੀ ਜਗ੍ਹਾ 'ਤੇ ਬਹੁਤ ਬੰਦੇ ਨੇ, ਕਈ ਬੰਦੇ ਸੈਂਟਰਾਂ 'ਚ ਵੀ ਜਾ ਚੁੱਕੇ ਆ, ਕਈ ਬੰਦੇ ਨੇ ਐਲੋਪੈਥੀ ਟਰੀਟਮੈਂਟ ਵੀ ਲਿਆ, ਉਹ ਕਹਿੰਦੇ ਵੀ ਅਸੀਂ ਨਸ਼ਾ ਤਾਂ ਛੱਡਤਾ, ਠੀਕ ਰਹੇ, ਮਹੀਨਾ ਦਵਾਈ ਖਾਧੀ, ਮਹੀਨਾ ਠੀਕ ਰਹੇ, ਪਰ ਅਸੀਂ ਦੁਬਾਰਾ ਫੇਰ ਲੱਗ ਗਏ, ਜਾਂ ਅਸੀਂ ਉਹ ਦਵਾਈ ਉਹ ਪੱਕੀ ਖਾਈ ਜਾ ਰਹੇ ਹਾਂ। ਪਰ ਆਪਣੀ ਆਯੁਰਵੇਦ ਦਵਾਈ ਦੇ ਵਿੱਚ ਕੀ ਹੋਊਗਾ, ਨਾ ਤਾਂ ਉਹ ਦੁਬਾਰਾ ਲੱਗੇ, ਠੀਕ ਆ, ਨਾ ਉਹ ਵਾਰ-ਵਾਰ ਉਹ ਚੀਜ਼ ਨੂੰ ਯੂਜ਼ ਕਰੇਗਾ ਆਪਣੇ ਪ੍ਰੋਡਕਟ ਨੂੰ। ਉਹ ਨਾਲ ਨਾਲ ਇਹ ਨਹੀਂ ਗਾ ਵੀ ਇਹਨੂੰ ਯੂਜ਼ ਕਰਦਾ ਰਹੇਗਾ ਸਾਰੀ ਜ਼ਿੰਦਗੀ, ਇਹ ਵੀ ਬਿਲਕੁਲ ਹੀ ਬੰਦ ਹੋ ਜਾਏਗਾ। ਬਾਕੀ ਦੇਖੋ, ਇੱਕ ਵਾਰੀ ਬੰਦੇ ਨੂੰ ਸਹੀ ਕਰਨਾ, ਅਸੀਂ ਇੱਕ ਵਾਰੀ ਬੰਦੇ ਨੂੰ ਸਹੀ ਕਰ ਦਾਂਗੇ, ਉਹ ਤੋਂ ਬਾਅਦ ਚਾਹੇ ਉਹ ਡੋਪ ਟੈਸਟ ਤੱਕ ਕਰਵਾ ਲਵੇ, ਬੋਡੀ ਪ੍ਰੋਪਰ ਨਿਲ ਹੋ ਗਈ, ਨਸ਼ਾ ਮੁਕਤ ਹੋਏਗੀ। ਪਰ ਬੰਦਾ ਫੇਰ ਜਾ ਕੇ ਕਿਸੇ ਜਿੱਦ 'ਚ ਕਰਦਾ ਜਾਂ ਸੰਗਤ 'ਚ ਜਾ ਕੇ ਕਰਦਾ, ਉਹਨੂੰ ਕੋਈ ਦਵਾਈ ਜਾਂ ਕੋਈ ਬੰਦਾ ਨਹੀਂ ਰੋਕ ਸਕਦਾ।
ਹੁਣ ਤੱਕ ਤੁਸੀਂ ਕਿੰਨੇ ਕੁ ਲੋਕਾਂ ਦਾ ਇਲਾਜ ਕਰ ਸਕਦੇ ਹੋ? ਜਿਹੜਾ ਕਈ ਵਾਰ ਇਹ ਹੁੰਦਾ ਵੀ ਯਾਰ ਆਹ ਪੇਸ਼ੈਂਟ ਦਾ ਇਲਾਜ ਕਰਤਾ ਬੜਾ ਹੁੰਦਾ।
ਸਰ, ਸਾਡੇ ਕੋਲ ਹਜ਼ਾਰਾਂ ਲੋਕ ਨੇ ਜਿਹੜੇ ਸਾਡੇ ਕੋਲ ਬਾਹਰ ਵੀ ਮੈਡੀਸਨ ਜਾ ਰਹੀ ਆ, ਬਹੁਤ ਲੋਕ ਨੇ ਜਿਹੜੇ ਨਸ਼ਾ ਛੱਡ ਚੁੱਕੇ ਆ। ਪਰ ਸਭ ਤੋਂ ਵੱਡੀ ਪ੍ਰੋਬਲਮ ਕੀ ਆ ਰਹੀ ਆ, ਇਕੱਲੀ ਸਾਨੂੰ ਬਹੁਤ ਲੋਕ ਸਾਡੇ ਕੋਲੋਂ ਪੁੱਛਦੇ ਆ ਗੱਲ ਵੀ ਤੁਹਾਡੇ ਕੋਲ ਹੋਰ ਕਿੰਨੇ ਲੋਕਾਂ ਨੇ ਨਸ਼ਾ ਛੱਡਿਆ ਜੀ, ਸਾਨੂੰ ਮਿਲਾ ਸਕਦੇ ਹੋ? ਪਰ ਅੱਜ ਕੀ ਸਭ ਤੋਂ ਜ਼ਿਆਦਾ ਕੀ ਹੈ, ਪ੍ਰਾਈਵੇਸੀ ਆ। ਕੋਈ ਬੰਦਾ ਨਹੀਂ ਦੱਸਣਾ ਚਾਹੁੰਦਾ ਕਿ ਮੈਂ ਚਿੱਟਾ ਕਰਦਾ ਸੀਗਾ, ਮੈਂ ਨਸ਼ਾ ਕਰਦਾ ਸੀ। ਜਿਹੜੇ ਬੋਲਣਾ ਚਾਹੁੰਦੇ ਆ ਬੋਲ ਦਿੰਦੇ। ਪਹਿਲਾਂ ਸਾਡੇ ਜਿਹੜੇ ਇੰਟਰਵਿਊ ਹੋਏ ਨੇ, ਉਹਨਾਂ ਦੇ ਵਿੱਚ ਪਰਸਨ ਸੀਗੇ ਸਾਡੇ ਕੋਲ ਜਿਹੜੇ ਕਹਿੰਦੇ ਜੀ ਅਸੀਂ ਦੱਸ ਦਾਂਗੇ ਵੀ ਲੋਕਾਂ ਦਾ ਭਲਾ ਹੋ ਜਾਵੇ, ਅਸੀਂ ਬੋਲ ਦਾਂਗੇ। ਪਰ ਅੱਜ ਦੇ ਟਾਈਮ ਕੀ ਹਰੇਕ ਬੰਦਾ ਕਹਿੰਦਾ ਸਾਡਾ ਨਾਮ ਵੀ ਨਾ ਦੱਸਿਓ, ਅਗਲੇ ਨੂੰ ਕਹੀ ਵੀ ਤੁਸੀਂ ਐਡਰੈਸ ਲਿਖਾ ਦਿਓ। ਬਹੁਤ ਲੋਕ ਤਾਂ ਇਹਦੇ ਨਾਮ 'ਤੇ ਐਡਰੈਸ ਵੀ ਗਲਤ ਲਿਖਵਾ ਜਾਂਦੇ ਆ, ਕਿਉਂਕਿ ਹਰੇਕ ਬੰਦਾ ਇਹੀ ਚਾਹੁੰਦਾ ਵੀ ਅਸੀਂ ਨਸ਼ਾ ਕਰਦੇ ਸੀ ਪਰ ਚੋਰੀ ਤੋਂ ਕਰਦੇ ਨੇ, ਫੈਮਿਲੀ ਨੂੰ ਵੀ ਨਹੀਂ ਪਤਾ ਵੀ ਛੱਡ ਦਈਏ, ਪਰ ਕਿਸੇ ਦਾ ਨਹੀਂ ਪਤਾ ਲੱਗੇ। ਤਾਂ ਸਾਡੇ ਕੋਲ ਬਹੁਤ ਐਸੇ ਲੋਕ ਨੇ ਜਿਹੜੇ ਨਸ਼ਾ ਛੱਡ ਚੁੱਕੇ ਨੇ, ਪਰ ਹੁਣ ਅਗਲਾ ਕਹਿੰਦਾ ਅਸੀਂ ਯਕੀਨ ਕਿਵੇਂ ਦਵਾ ਦਈਏ? ਯਕੀਨ ਅਸੀਂ ਕਹਿੰਦੇ ਵੀ ਤੁਸੀਂ ਸਾਡੇ ਕੋਲ ਆਓ, ਦਵਾਈ ਖਾਓ, ਜੇ ਤੁਹਾਨੂੰ ਤੋੜ ਲੱਗਦੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ, ਤੁਸੀਂ ਮਨੀ ਬੈਕ ਗਰੰਟੀ ਤੱਕ ਆ ਜੀ।
ਜੇ ਤੁਹਾਨੂੰ ਕਿਤੇ ਮਿਲਣਾ ਹੋਵੇ ਤਾਂ ਕਿੱਥੇ ਮਿਲਿਆ ਜਾ ਸਕਦਾ?
ਸਰ, ਸਾਡਾ ਜਿਹੜਾ ਹੋਇਆ K Star Shine Ayurveda, Bija, Ludhiana. ਤੁਸੀਂ ਮੈਪ ਤੇ ਸਰਚ ਕਰੋ K Star Shine Ayurveda, ਤੁਹਾਨੂੰ ਪ੍ਰੋਪਰ ਲੋਕੇਸ਼ਨ ਮਿਲ ਜੇਗੀ ਜੀ। ਅਗਰ ਤੁਸੀਂ ਨਹੀਂ ਆ ਸਕਦੇ ਤਾਂ ਤੁਸੀਂ ਕਾਲ ਤੇ ਸੰਪਰਕ ਕਰ ਸਕਦੇ ਹੋ ਤੇ ਆਨਲਾਈਨ ਡਿਲੀਵਰੀ ਵੀ ਹੈਗੇ। ਸਾਡੀ ਵੈਬਸਾਈਟ ਹੈ K Star Shine dot com, ਉਹਦੇ ਤੋਂ ਵੀ ਤੁਸੀਂ ਡਾਇਰੈਕਟ ਆਰਡਰ ਕਰ ਸਕਦੇ ਹੋ।
ਮਤਲਬ ਕਿ ਜੇ ਕੋਈ ਬੰਦੇ ਨੇ ਕ- ਆ- ਇਲਾਜ ਕਰਾਉਣਾ ਤਾਂ ਘਰੇ ਬੈਠੇ ਫੋਨ ਤੇ ਵੀ ਤੁਹਾਡੇ ਨਾਲ ਸੰਪਰਕ ਕਰਕੇ ਇਲਾਜ ਕਰਾ ਸਕਦਾ, ਆਉਣ ਦੀ ਲੋੜ ਨਹੀਂ?
ਨਹੀਂ ਸਰ, ਆਉਣ ਦੀ ਲੋੜ ਨਹੀਂ ਗੀ। ਸਿਰਫ ਮੇਨ ਚੀਜ਼ ਕੀ ਹੈ, ਸਾਨੂੰ ਡੋਜ਼ ਦਾ ਪਤਾ ਹੋਣਾ ਚਾਹੀਦਾ, ਪਰਸਨ ਕੀ ਨਸ਼ਾ ਕਰ ਰਿਹਾ, ਕਿੰਨੇ ਸਮੇਂ ਤੋਂ ਕਰ ਰਿਹਾ। ਉਹਦੇ ਅਕੋਰਡਿੰਗ ਅਸੀਂ ਪ੍ਰੋਪਰ ਉਹਦੀ ਜਿਹੜਾ ਬਾਡੀ ਦਾ ਪੈਕੇਜ ਬਣਾ ਕੇ ਦੇਵਾਂਗੇ ਨਸ਼ੇ ਵਾਲਾ, ਤੇ ਉਹਦੇ ਨਾਲ ਉਹ ਜਿਵੇਂ ਜਿਵੇਂ ਅਸੀਂ ਤੁਹਾਨੂੰ ਟਰੀਟਮੈਂਟ ਦੱਸਾਂਗੇ, ਉਹ ਲੈ ਉੱਥੇ ਛੱਡ ਦੇਗਾ ਬਿਲਕੁਲ ਹੀ।
ਪਰ ਬਹੁਤ ਸਾਰੇ ਬੰਦੇ ਆ ਜਿਹੜੇ ਇਲਾਜ ਕਰਾਉਣਾ ਚਾਹੁੰਦੇ ਆ, ਪਰ ਉਹ ਡਰਦੇ ਆ ਕੋਈ ਸਾਈਡ ਇਫੈਕਟ ਨਾ ਆ ਜਾਵੇ ਸਾਡੇ ਸਰੀਰ ਦੇ ਵਿੱਚ। ਤੁਹਾਡੀ ਦਵਾਈ ਦਾ ਕੋਈ ਸਾਈਡ ਇਫੈਕਟ ਤਾਂ ਨਹੀਂ?
ਨਹੀਂ ਸਰ, ਸਾਡੀ ਦਵਾਈ ਦਾ ਕੋਈ ਸਾਈਡ ਇਫੈਕਟ ਨਹੀਂ। ਹੁਣ ਡਰ ਕੀ ਆ, ਬਹੁਤ ਲੋਕ ਤੇ ਐਸੇ ਨੇ ਜਿਹੜੇ ਜ਼ਿਆਦਾਤਰ ਕੋਈ ਨਸ਼ਾ, ਕੋਈ ਅਫੀਮ ਵਗੈਰਾ ਯੂਜ਼ ਕਰਦੇ, ਜਿਵੇਂ ਸੈਕਸ਼ੂਅਲ ਵੀਕਨੈਸ ਤੋਂ ਲੈ ਕੇ ਸਭ ਤੋਂ ਜ਼ਿਆਦਾ ਬੰਦੇ ਇਹ ਕਹਿੰਦੇ ਆ ਵੀ ਯਾਰ, ਕੱਲ੍ਹ ਨੂੰ ਅਸੀਂ ਨਸ਼ਾ ਛੱਡ ਦਈਏ, ਸਾਡੀ ਸੈਕਸ ਲਾਈਫ 'ਤੇ ਤਾਂ ਨਹੀਂ ਅਸਰ ਪਏਗਾ? ਸਰ, ਜਿਹੜਾ ਆਪਣਾ ਪ੍ਰੋਡਕਟ ਹੈ, ਇਹਨਾਂ ਸੈਕਸ ਲਾਈਫ 'ਤੇ ਕੋਈ ਅਸਰ ਨਹੀਂ ਪੈਂਦਾ ਬਕਾਇਦਾ। ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਹੈ, ਟਾਈਮਿੰਗ, ਸਟੈਮਿਨਾ ਦੀ ਕੋਈ ਪ੍ਰੋਬਲਮ ਆ, ਆਪਣੀ ਮੈਡੀਸਨ ਦੇ ਨਾਲ ਉਹ ਵੀ ਪ੍ਰੋਬਲਮ ਉਹਦੀ ਦੂਰ ਹੋ ਜਾਏਗੀ। ਉਹਦੇ ਲਈ ਸਾਡੇ ਕੋਲ ਸਪੈਸ਼ਲ ਟਰੀਟਮੈਂਟ ਵੀ ਹੈਗਾ ਵਾ। ਅਗਰ ਇਸ ਤੋਂ ਇਲਾਵਾ ਕਈ ਬੰਦੇ ਨੂੰ ਡਰ ਹੁੰਦਾ ਵੀ ਸਾਡਾ ਪਾਸਾ ਨਾ ਰੁਕ ਜਾਵੇ, ਕੋਈ ਨੂੰ ਪੈਰਾਲਾਈਜ਼ ਨਾ ਹੋ ਜਾਵੇ। ਬਹੁਤ ਬੰਦਿਆਂ ਨੇ, ਬਹੁਤ ਇਹ ਇੱਕ ਐਸੇ ਬੰਦੇ ਕਹਿੰਦੇ ਆ ਵੀ ਜੇ ਬਹੁਤ ਬੰਦੇ ਨੇ ਕਿਹਾ ਵੀ ਸੁਣਿਆ ਵੀ ਯਾਰ ਇੱਕ ਬੰਦੇ ਨੇ ਨਸ਼ਾ ਛੱਡਿਆ ਸੀਗਾ ਜੀ, ਉਹਨੂੰ ਅਟੈਕ ਆ ਗਿਆ, ਉਹਦਾ ਪਾਸਾ ਰੁਕ ਗਿਆ। ਇੱਦਾਂ ਦੀ ਕੋਈ ਪ੍ਰੋਬਲਮ ਨਹੀਂ, ਕੋਈ ਸਾਈਡ ਇਫੈਕਟ ਨਹੀਂ ਹੋਊਗਾ ਪਹਿਲੇ ਦਿਨ ਤੋਂ ਵੀ।
ਜੇਕਰ ਤੁਸੀਂ ਵੀ ਕਿਸੇ ਨਾ ਕਿਸੇ ਨਸ਼ੇ ਦੇ ਆਦੀ ਹੋ ਗਏ ਹੋ ਤਾਂ ਬੀਜੇ ਦੇ ਵਿੱਚ K Star Shine Ayurveda, ਜਿੱਥੇ ਕ੍ਰਿਸ਼ਨ ਸਿੰਘ ਜੀ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ, ਤੁਸੀਂ ਇੱਥੇ ਵੀ ਆ ਸਕਦੇ ਹੋ। ਘਰੇ ਬੈਠ ਕੇ ਫੋਨ ਦੇ ਉੱਤੇ ਵੀ ਅਸੀਂ ਫੋਨ ਨੰਬਰ ਇਹਨਾਂ ਦੇ ਡਿਸਪਲੇ ਕਰ ਦਿਆਂਗੇ, ਫੋਨ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਦਵਾਈ ਲੈ ਕੇ ਆਪਣਾ ਇਲਾਜ ਕਰਕੇ ਮੁੜ ਅ, ਚੰਗੀ ਜ਼ਿੰਦਗੀ ਵੱਲ ਵਾਪਸ ਕ- ਆ ਸਕਦੇ ਹੋ। ਇਹ ਕਿ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਆਪਣੇ ਸੁਝਾਅ ਜ਼ਰੂਰ ਦਿਓ। ਸ- ਕੈਮਰਾਮੈਨ ਸਤਪਾਲ ਦੇ ਨਾਲ ਪੰਜਾਬ ਪ੍ਰਾਈਮ ਟੀਵੀ ਦੇ ਲਈ ਰਵੀ ਭਾਟੀਆ।